ਹਾਂਜੀ ਦੋਸਤੋ, ਮੈਂ ਤੁਹਾਡਾ ਆਪਣਾ Pb15ala Gurmukh Sandhu. ਤੁਸੀਂ ਅੱਜ ਤੱਕ ਇਹੋ ਜਿਹੀ ਅੰਗਰੇਜ਼ੀ ਕਦੀ ਨਹੀਂ ਸੁਣੀ ਹੋਵੇਗੀ। ਅੰਗਰੇਜ਼ੀ ਤਾਂ ਮੈਂ ਵੱਢਦਾ ਵਾਂ ਵੱਢਦਾ। ਸੁਣੋਗੇ ਫਿਰ? ਸੁਣੋ। I cannot come to school, kindly grant leave for one day. I shall be thankful to you for this. Yours obedient, Gurmukh Sandhu. ਕੈਸੀ ਲੱਗੀ ਮੇਰੀ ਅੰਗਰੇਜ਼ੀ? ਮਜ਼ਾਕ ਸਮਝਿਆ ਤੁਸੀਂ? ਇਹ ਮਜ਼ਾਕ ਹੀ ਸੀ।